ਸਾਰੇ ਪਟਿਆਲਾ ਅਤੇ ਪੰਜਾਬ ਵਾਸੀਆਂ ਨੂੰ Vicky Mattu social media coordinator ਅਤੇ ਹਲਕਾ ਤਿੱਪੜੀ ਇੰਚਾਰਜ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ। ਅੱਜ ਮੈਂ ਗੱਲ ਕਰਨ ਲੱਗਿਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਸਮੇਂ ਦੇ ਵਿੱਚ ਪਾਰਟੀ ਕਾਂਗਰਸ ਇਹ ਅਪੀਲ ਕਰਦੀ ਆ ਰਹੀ ਆ ਜਨਤਾ ਨੂੰ ਕਿ aam aadmi party ਦੁਆਰਾ ਝੂਠੇ ਲਾਰੇ ਅਤੇ ਵਾਅਦੇ ਕੀਤੇ ਜਾ ਰਹੇ ਨੇ, ਜਿਸ ਦੇ ਅੰਤਰਗਤ ਲਾਰਿਆਂ ਦੇ, ਜੁਮਲੇਬਾਜ਼ੀਆਂ ਦੇ ਇੱਕ ਬਿਜਲੀ ਫ੍ਰੀ ਕਰਨ ਦਾ ਐਲਾਨ ਹੋਇਆ ਸੀ, ਤਿੰਨ ਸੌ ਯੂਨਿਟ ਹਰ ਮਹੀਨੇ, ਦੋ ਮਹੀਨਿਆਂ ਦੀ ਛੇ ਸੌ ਯੂਨਿਟ। ਤਾਂ ਮੈਂ ਇਹ ਗੱਲ ਪੰਜਾਬ ਦੀ ਜਨਤਾ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਛੇ ਸੌ ਯੂਨਿਟ ਬਿਜਲੀ ਆ, ਇਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਪਿੱਛੇ ਰਹੀਆਂ ਨੇ, ਉਹ ਗਰੀਬ ਜਨਤਾ ਨੂੰ ਦੋ ਸੌ ਯੂਨਿਟ ਹਰ ਮਹੀਨੇ ਫ੍ਰੀ ਦੇ ਰਹੀਆਂ ਸਨ। ਤਾਂ ਦੋ ਮਹੀਨਿਆਂ ਦੀ ਚਾਰ ਸੌ ਯੂਨਿਟ ਬਿਜਲੀ ਫ੍ਰੀ ਹਰੇਕ ਗਰੀਬ ਪਰਿਵਾਰ ਨੂੰ ਮਿਲਦੀ ਸੀ ਅਤੇ ਉਹ ਦੋ ਸੌ ਯੂਨਿਟ ਪਰ ਮਹੀਨੇ ਦੇ ਉੱਤੇ ਅਗਰ ਕੋਈ ਬਿਜਲੀ ਫੂਕਦਾ ਸੀ ਤਾਂ ਉਹਨੂੰ ਕੋਈ ਬਿੱਲ ਨਹੀਂ ਆਉਂਦਾ ਸੀ। ਤਾਂ ਦੋ ਮਹੀਨਿਆਂ ਦੀ ਚਾਰ ਸੌ ਯੂਨਿਟ ਦੇ ਉੱਤੇ ਵੀ ਅਗਰ ਕੋਈ ਬਿਜਲੀ ਇੱਕ ਯੂਨਿਟ, ਦੋ ਯੂਨਿਟ, ਦਸ ਯੂਨਿਟ ਜਾਂ ਵੀਹ ਯੂਨਿਟ ਫੂਕਦਾ ਸੀ ਤਾਂ ਉਸਦਾ ਹੀ ਬਿੱਲ ਆਉਂਦਾ ਸੀ। ਉਸ ਤੋਂ ਪਹਿਲਾਂ ਕੋਈ ਚਾਰ ਸੌ ਯੂਨਿਟ ਦਾ ਕੋਈ ਬਿੱਲ ਨਹੀਂ ਆਉਂਦਾ ਸੀ। ਤਾਂ ਅੱਜ aam aadmi party ਨੇ ਆਪਣੇ ਜੁਮਲੇ ਲਾਰਿਆਂ ਦੇ ਵਿੱਚ ਫਸਾ ਕੇ ਜਨਤਾ ਦਾ ਮੂਰਖ ਬਣਾਇਆ।
ਉਹਨਾਂ ਨੇ ਇੱਕ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਾ ਝਾਂਸਾ ਦੇ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਅਤੇ ਛੇ ਸੌ ਯੂਨਿਟ ਦੋ ਮਹੀਨੇ ਦੀ ਹਰੇਕ ਪਰਿਵਾਰ ਨੂੰ, ਪੰਜਾਬ ਦੇ ਹਰੇਕ ਪਰਿਵਾਰ ਨੂੰ, ਚਾਹੇ ਉਹ ਐਸ ਸੀ ਕਾਸਟ ਦਾ ਹੋਵੇ, ਚਾਹੇ ਜਨਰਲ ਕਾਸਟ ਦਾ ਹੋਵੇ, ਉਹਨਾਂ ਨੂੰ ਐਲਾਨ ਕੀਤਾ ਬਿਜਲੀ ਮੁਫਤ ਦੇਣ ਦਾ। ਪਰ ਇੱਥੇ ਇੱਕ ਗੱਲ ਸੋਚ ਵਿਚਾਰ ਕਰਨੇ ਵਾਲੀ ਆ ਵੀ ਉਹਨਾਂ ਨੇ ਉੱਤੇ ਉਸ 'ਤੇ ਇੱਕ ਕੰਡੀਸ਼ਨ ਰੱਖਤੀ ਵੀ ਜੇ ਛੇ ਸੌ ਯੂਨਿਟ ਕੋਈ ਬਿਜਲੀ ਫੂਕੇਗਾ, ਉਸ ਤੋਂ ਉੱਪਰ ਅਗਰ ਇੱਕ ਯੂਨਿਟ ਬਿਜਲੀ ਵੀ ਵੱਧ ਹੋਊਗੀ ਤਾਂ ਉਹ ਛੇ ਸੌ ਯੂਨਿਟ ਦਾ ਪੂਰਾ ਬਿਜਲੀ ਦਾ ਬਿੱਲ ਆਏਗਾ। ਤਾਂ ਇਸ ਦਾ ਗਰੀਬਾਂ ਨੂੰ ਤਾਂ ਫਾਇਦਾ ਹੋਇਆ ਹੀ ਸੀ, ਪਰ ਜਿਹੜੇ ਜਨਰਲ ਕੈਟਾਗਰੀ ਕਾ ਦੇ ਲੋਕ ਨੇ ਜਾਂ ਇੰਡਸਟਰੀਅਲ ਨੇ ਜਾਂ ਸ਼ੋਪਕੀਪਰ ਨੇ, ਜਿਨ੍ਹਾਂ ਦੇ ਕਮਰਸ਼ੀਅਲ ਵੀ ਮੀਟਰ ਲੱਗੇ ਪਏ ਨੇ, ਉਹਨਾਂ ਨੂੰ ਇਸ ਸੁਵਿਧਾ ਕੋਈ ਸੁਵਿਧਾ ਦਾ ਕੋਈ ਲਾਭ ਨਹੀਂ ਹੋਇਆ, ਕਿਉਂਕਿ ਉਹਨਾਂ ਦੀ ਛੇ ਸੌ ਯੂਨਿਟ ਤੋਂ ਵੱਧ ਬਿਜਲੀ ਫੂਕਦੀ ਸੀ। ਤਾਂ ਇੱਕ ਤਰ੍ਹਾਂ ਦਾ ਸਰਕਾਰ ਵੱਲੋਂ ਮੂਰਖ ਬਣਾਇਆ ਗਿਆ। ਅੱਜ ਮੈਂ ਇੱਕ ਅਖਬਾਰ ਪੜ੍ਹ ਰਿਹਾ ਸੀ। ਅਖਬਾਰ ਦੇ ਵਿੱਚ ਅਖਬਾਰ ਦੇ ਵਿੱਚ ਅੱਜ ਬਿਜਲੀ ਮਹਿਕਮੇ ਦੁਆਰਾ ਇੱਕ ਇੱਕ ਪੋਸਟ ਅਖਬਾਰ ਦੇ ਵਿੱਚ ਪਾਈ ਗਈ ਆ, ਜਿਸ ਦੇ ਵਿੱਚ ਲਿਖਿਆ ਹੋਇਆ, ਪਾਵਰਕਾਮ ਦੇ ਕਰਜ਼ਾਈ ਹੋਣ ਕਾਰਨ ਗਰਮੀਆਂ ਵਿੱਚ ਬਿਜਲੀ ਨੂੰ ਤਰਸਣਗੇ ਪੰਜਾਬੀ। ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਪੰਜਾਬ ਸਰਕਾਰ ਇਹ ਢੰਡੋਰਾ ਪਿੱਟ ਰਹੀ ਸੀ ਢੋਲ ਵਜਾ ਵਜਾ ਕੇ ਵੀ ਉਹਨੇ ਪੈਸੇ ਬਿਜਲੀ ਮਹਿਕਮੇ ਦੇ ਦੇ ਤੇ ਭਰਤੇ, ਪਿਛਲੀਆਂ ਜੋ ਕਰਜ਼ਾ ਸੀਗਾ ਬਿਜਲੀ ਮਹਿਕਮੇ ਦਾ ਉਹ ਵੀ ਦੇ ਤਾ, ਪਰ ਜਿਹੜੀ ਅਖਬਾਰ, ਮੈਂ ਤੁਹਾਨੂੰ ਅਖਬਾਰ ਦਿਖਾਉਂਦਾ ਮੈਂ, ਸ਼ਾਇਦ ਨਹੀਂ ਦਿਖੇ। ਹਾਂ, ਦੇਖੋ ਜੀ, ਇਹ ਸ਼ਾਇਦ ਨਹੀਂ ਦਿਖੇਗਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਹਾਂ। ਇਸ ਵਿੱਚ ਲਿਖਿਆ ਹੈ ਜੀ, ਪਾਵਰਕਾਮ ਦੇ ਕਰਜ਼ਾਈ ਹੋਣ ਕਾਰਨ ਗਰਮੀਆਂ ਵਿੱਚ ਬਿਜਲੀ ਨੂੰ ਤਰਸਣਗੇ ਪੰਜਾਬੀ, ਵਿਭਾਗ ਕੋਲ ਬਿਜਲੀ ਖਰੀਦ ਲਈ ਨਹੀਂ ਹੈ ਪੈਸਾ।
ਹਰ ਸਾਲ ਡਿਫਾਲਟਰਾਂ ਵੱਲ ਵੱਧ ਰਹੀ ਹੈ ਕਰੋੜਾਂ ਦੀ ਰਕਮ। ਦੇਖੋ ਜੀ, ਇਹ 'ਚ ਕੀ ਲਿਖਿਆ ਪਿਆ ਆ। ਦੂਜ ਦੂਜੇ ਰਾਜਾਂ, ਜਿਹੜੇ ਦੂਸਰੇ ਰਾਜ ਨੇ, ਦੂਜੇ ਰਾਜਾਂ 'ਚ ਵੱਡੇ ਪੱਧਰ 'ਤੇ ਮੁਫਤ ਬਿਜਲੀ ਦਾ ਪ੍ਰਚਾਰ ਸੂ ਪਰ ਸੂਬਾ ਡੁੱਬਣ ਦੇ ਕਗਾਰ 'ਤੇ। ਇਹ ਇੱਥੇ ਕੀ ਲਿਖਿਆ ਗਿਆ ਜੀ ਵੀ ਜਿਹੜਾ ਦੂਸਰੇ ਰਾਜ ਨੇ, ਸਟੇਟਾਂ ਨੇ, ਪੰਜਾਬ ਸਰਕਾਰ ਉਹਨਾਂ ਦੇ ਵਿੱਚ ਬਿਜਲੀ ਮੁਫਤ ਦੇਣ ਦਾ ਢੰਡੋਰਾ ਪਿੱਟ ਰਹੀ ਆ, ਪਰ aam aadmi party ਆਪਣੇ ਜਿਹੜਾ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਆ, ਤਾਂ ਅਖਬਾਰ ਦੇ ਵਿੱਚ ਅੱਜ ਲਿਖਿਆ ਜਾ ਰਿਹਾ ਵੀ ਦੂਸਰੇ ਸਟੇਟਾਂ ਦੇ ਵਿੱਚ ਢੰਡੋਰਾ ਪਿੱਟ ਰਹੀ ਆ ਪੰਜਾਬ ਸਰਕਾਰ, aam aadmi party, ਪਰ ਆਪਣਾ ਸੂਬਾ ਕਰਜ਼ਾਈ ਹੋ ਗਿਆ ਅਤੇ ਡਿਫਾਲਟਰ ਲਿਸਟ ਦੇ ਵੱਲ ਨੂੰ ਵੱਧ ਰਿਹਾ ਆ। ਤਾਂ ਇਹ ਜਿਹੜੇ ਫੋਲਸ, ਜਿਹੜੇ ਇਹ ਝੂਠੇ ਵਾਅਦੇ, ਇਹ ਦੇਖੋ, ਜਿਹੜੀ ਗਰੀਬ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਹੋਵੇ, ਕਿਸਾਨਾਂ ਦਾ ਕਰਜ਼ਾ ਮਾਫੀ ਕਰਨ ਦਾ ਵਾਅਦਾ ਹੋਵੇ, ਜਾਂ ਹੋਰ ਕਈ ਪ੍ਰਕਾਰ ਦੇ ਜਿਹੜੇ ਝੂਠੇ ਲਾਰੇ ਪੰਜਾਬ ਸਰਕਾਰ ਵੱਲੋਂ ਲਾਏ ਜਾ ਰਹੇ ਸੀ, ਉਹਨਾਂ ਵਿੱਚੋਂ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਕਿਸਾ ਕਿਸੇ ਵੀ ਕੈਟਾਗਰੀ ਦੇ ਹੋਣ, ਭਰਾਵਾਂ ਨੂੰ ਇਹ ਇੱਕ ਵਾਰੀ ਅਪੀਲ ਕਰਦਾ ਵੀ ਕੁਝ ਤਾਂ ਸੋਚੋ, ਸੋਚ ਵਿਚਾਰ ਕਰੋ ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ। ਆਪਾਂ ਨੂੰ ਦੋ ਸੌ ਯੂਨਿਟ ਹੀ ਫਾਇਦੇਮੰਦ ਸੀ, ਜਿਸ ਦੇ ਉੱਤੇ ਆਪਾਂ ਨੂੰ ਬਿਜਲੀ ਇੱਕ ਯੂਨਿਟ, ਦਸ ਯੂਨਿਟ, ਪੰਜਾਹ ਯੂਨਿਟ ਫੂਕਣ 'ਤੇ ਬਿੱਲ ਆਉਂਦਾ ਸੀ, ਪਰ ਉਹ ਦੋ ਸੌ ਯੂਨਿਟ ਦਾ ਬਿੱਲ ਨਹੀਂ ਆਉਂਦਾ ਸੀ। ਯਾਨੀ ਕਿ ਆਪਾਂ ਨੂੰ ਝੂਠੇ ਲਾਰਿਆਂ ਵੱਲ ਨਾ ਵੱਧ ਕੇ ਜੋ ਪੰਜਾਬ ਲਈ ਸਹੀ ਡਿਸੀਜ਼ਨ ਹੈ, ਉਹ ਲੈਣ ਦੀ ਜ਼ਰੂਰਤ ਆ। ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਅੱਜ ਤੱਕ ਗਰੀਬ ਰੇਹੜੀ ਫੜੀ ਵਾਲਾ, ਮਜ਼ਦੂਰ, ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਤਬਕਾ, ਗਰੀਬ ਤਬਕਾ ਕਦੀ ਦੁਖੀ ਨਹੀਂ ਹੋਇਆ ਹੋਇਆ ਸੀ, ਜੋ ਰੋਡ ਦੇ ਉੱਤੇ ਚੱਲਦਾ ਜਾਂ ਰੋਡ ਦੇ ਬੰਨੇ ਕੰਢੇ ਕਿਨਾਰੇ 'ਤੇ ਰੇਹੜੀ ਫੜੀ ਲਾਉਂਦੇ ਨੇ ਜਾਂ ਕੁਛ ਵੀ। ਪਰ ਅੱਜ ਸਾਰਾ ਹੀ ਗਰੀਬ ਤਬਕਾ ਪਰੇਸ਼ਾਨ ਹੋਇਆ ਪਿਆ ਆ, ਬਹੁਤ ਪ੍ਰੋਬਲਮ 'ਚ ਆ, ਦਿੱਕਤ ਪਰੇਸ਼ਾਨੀ 'ਚ ਆ। ਤਾਂ ਸੋਚੋ, ਸੋਚ ਵਿਚਾਰ ਕਰੋ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਆ ਰਹੇ ਨੇ, ਤਾਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਪਿਛਲੀ ਸ ਸਰਕਾਰਾਂ ਦੇ ਕਾਰਜਕਾਲ ਨੂੰ ਦੇਖਦੇ ਹੋਏ ਸਹੀ ਨੁਮਾਇੰਦਾ ਚੁਣੋ, ਸਹੀ ਵੋਟ ਪਾਓ, ਤਾਂ ਜੋ ਆਉਣ ਵਾਲਾ ਭਵਿੱਖ ਆਪਣੇ ਬੱਚਿਆਂ ਦਾ ਸੰਵਰ ਸਕੇ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਂਦਾ ਹਾਂ। ਜੈ ਕਾਂਗਰਸ, ਜੈ ਸੰਵਿਧਾਨ, ਜੈ ਹਿੰਦ।